ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਫਸਲ ਨਾ ਵਿੱਚੋਂ ਜਾ ਕੇ ਕੋਸ਼ਿਸ਼ ਕਰੋ, ਜਿਹੜੇ ਪੱਤੇ ਉਹਦੇ ਦਾਗ ਧੱਬੇ ਵਗੈਰਾ, ਮੁੱਢ ਜਿਹੜੇ ਫਸਲ ਦੇ ਚੈੱਕ ਕਰੋ ਤੇ ਤੁਹਾਨੂੰ ਸਾਫ਼-ਸਾਫ਼ ਨਿਸ਼ਾਨੀਆਂ ਕਿਤੇ ਨਾ ਕਿਤੇ ਜਿਹੜੀਆਂ ਨਜ਼ਰ ਆ ਜਾਣਗੀਆਂ। ਸਾਫ਼-ਸਾਫ਼ ਬਿਮਾਰੀ ਦੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਆ ਰਹੀਆਂ ਨੇ ਤੇ ਸਮੇਂ ਸਿਰ ਜੇ ਆਪਾਂ ਸਪਰੇਅ ਕਰਾਂਗੇ ਤਾਂ ਇਹਨੂੰ ਜਿਹੜਾ ਹੈਗਾ ਕੰਟਰੋਲ ਕਰ ਸਕਦੇ, ਵਰਨਾ ਫੰਗਸ ਕੰਪਲੈਕਸ ਆ ਜਿਹੜਾ ਉਹਨੇ ਵੱਧ ਕੇ ਤੇ ਆਹ ਦੇਖੋ ਫੰਗਸ ਕੰਪਲੈਕਸ ਆ ਰਿਹਾ ਵੱਡੇ ਪੱਧਰ ਤੇ। ਥੱਲਿਓਂ ਜੇ ਚੈੱਕ ਕਰੋਗੇ ਨਾ, ਥੱਲਿਓਂ ਤੁਹਾਨੂੰ ਪਤਾ ਲੱਗੂਗਾ, ਮੁੱਢਾਂ ਤੋਂ ਲੈ ਕੇ ਤਾਂ ਤਾਂ ਹੀ ਪੱਤੇ ਜਿਹੜੇ ਹੈਗੇ ਚੈੱਕ ਕਰੋ, ਇਹਦੇ ਵਿੱਚ ਤੁਹਾਨੂੰ ਜਿਹੜਾ ਫੰਗਸ ਕੰਪਲੈਕਸ ਨਜ਼ਰ ਆਊਗਾ, ਜਿਹਦੀ ਕਿ ਇਨਫੈਕਸ਼ਨ ਤੋਂ ਬਾਅਦ ਫਿਰ ਉੱਪਰ ਨੂੰ ਇਹ ਵਧਣ ਲੱਗ ਪੈਂਦਾ। ਇਹ ਸਾਫ਼-ਸਾਫ਼ ਨਿਸ਼ਾਨੀਆਂ ਤੇ ਇਹ ਕਲੀਅਰ ਕੱਟ ਤੇ ਸਪਰੇਅ ਜਿਹੜੀ ਹੈਗੀ ਫਸਲ ਤੇ ਗੋਭ ਸਮੇਂ ਤੇ ਨਿਸਾਰੇ ਸਮੇਂ ਜ਼ਰੂਰੀ ਸੀ, ਜਿਹੜੀ ਫਸਲ ਦੇ ਆਪਾਂ ਨਿਰੀਖਣ ਕਰ ਰਹੇ ਹਾਂ ਨਾ। ਤੇ ਜੇ ਤੁਸੀਂ ਸਪਰੇਅ ਨਹੀਂ ਕਰਦੇ ਤਾਂ ਫੰਗਸ ਕੰਪਲੈਕਸ ਆਊਗਾ ਤੇ ਇਹ ਵੱਡੇ ਪੱਧਰ ਦੇ ਉੱਤੇ ਫਸਲ ਦਾ ਨੁਕਸਾਨ ਕਰੂਗਾ। ਨਿਸਾਰਾ ਫਲਾਵਰਿੰਗ ਵੀ ਹੋ ਰਹੀ ਹੈ, ਪਰ ਫਸਲ 'ਚ ਨਾਲ ਇਨਫੈਕਸ਼ਨ ਵੀ ਹੋ ਗਈ ਹੈ ਤੇ ਇਹ ਜਾ ਗਾਂਹ ਜਾ ਕੇ ਜਿਹੜੀਆਂ ਮੁੰਜਰਾਂ ਦੇ ਉੱਤੇ ਤੁਹਾਨੂੰ ਜਿਹੜੀ ਹੈਗੀ ਆ ਬਿਮਾਰੀ ਨਜ਼ਰ ਆਊਗੀ। ਆਹ ਦੇਖੋ, ਵੱਡੇ ਪੱਧਰ ਤੇ ਜਿਹੜਾ ਹੈਗਾ ਰੋਗ, ਉੱਲੀ ਰੋਗ ਨੇ ਜਿਹੜੇ ਉਹ ਹਮਲਾ ਕਰ ਰਹੇ ਆ। ਤੇ ਜੇ ਤੁਸੀਂ ਖ ਜਿਹੜੀ ਵਿੱਚੋਂ ਜਾ ਕੇ ਫਸਲ ਚੈੱਕ ਨਹੀਂ ਕਰੋਗੇ ਤੇ ਉਹ ਚੀਜ਼ ਦਾ ਜਿਹੜਾ ਹੈਗਾ ਤੁਹਾਨੂੰ ਨੁਕਸਾਨ ਹੋਊਗਾ, ਕਿਉਂਕਿ ਫਸਲ ਨਿਸਾਰੇ ਤੇ ਆ। ਤੇ ਇਸ ਸਮੇਂ ਜੇ ਆਪਾਂ ਰੋਗ ਸਮੇਂ, ਕਿਉਂਕਿ ਇਹ 'ਚ ਇਨਫੈਕਸ਼ਨ ਹੋਈ ਨੂੰ ਹਫ ਦੋ ਹਫ਼ਤੇ ਹੋ ਗਏ ਹੋਣੇ, ਤਾਂ ਕਰਕੇ ਇੰਨੀਆਂ ਨਿਸ਼ਾਨੀਆਂ ਨਜ਼ਰ ਆਈਆਂ। ਤੇ ਇਦੂੰ ਬਾਅਦ ਜਿਹੜਾ ਹੈਗਾ ਫਸਲ ਦਾ ਬਿਲਕੁਲ ਜਿਹੜਾ ਨੁਕਸਾਨ ਪੂਰਾ ਸਟਾਰਟ ਹੋ ਜਾਣਾ, ਸਾਫ਼-ਸਾਫ਼ ਨਿਸ਼ਾਨੀਆਂ ਨੇ। ਤੇ ਮੈਂ ਵਾਰ-ਵਾਰ ਇਹੀ ਕਹਿੰਦਾ ਰਿਹਾ ਕਿ ਗੋਭ ਸਮੇਂ ਤੁਸੀਂ ਸਪਰੇਅ ਕਰੋ, ਪਰ ਕਈ ਕਿਸਾਨ ਵੀਰ ਨਹੀਂ ਕਰਦੇ ਤਾਂ ਉਹਦਾ ਫਿਰ ਨੁਕਸਾਨ ਆ ਜਿਹੜਾ ਉਹ ਅੱਗੇ ਜਾ ਕੇ ਹੁੰਦਾ। ਬਹੁਤ ਬਹੁਤ ਧੰਨਵਾਦ ਜੀ। ਫਸਲ ਨੂੰ ਲਗਾਤਾਰ ਚੈੱਕ ਕਰਦੇ ਰਹੋ ਤੇ ਨਿਸਾਰੇ ਸਮੇਂ, ਗੋਭ ਸਮੇਂ ਤੇ ਬੂਰ ਪੈਣ ਤੋਂ ਪਹਿਲਾਂ ਜੇ ਸਪਰੇਅ ਰਿਪੀਟ ਕਰ ਸਕਦੇ ਤਾਂ ਉਦੋਂ ਜ਼ਰੂਰ ਕਰੋ, ਵਰਨਾ ਇਸ ਤਰ੍ਹਾਂ ਜਿਹੜਾ ਰੋਗ, ਉੱਲੀ ਰੋਗ ਬਹੁਤ ਆ ਰਿਹਾ, ਕਿਉਂਕਿ ਮੌਸਮ ਉਸ ਤਰ੍ਹਾਂ ਦਾ ਰਿਹਾ ਨਾ ਇਸ ਵਾਰ। ਮੌਸਮ ਹੈ ਜਿਹੜਾ ਉਹ ਹਵਾ ਦੇ ਵਿੱਚ ਨਮੀ ਬਹੁਤ, ਤਾਪਮਾਨ ਤਾਂ ਚਲੋ ਉੱਚਾ ਹੁੰਦਾ ਹੀ ਹੁੰਦਾ, ਕੁਛ ਦਿਨ ਰਾਤਾਂ ਦਾ ਤਾਪਮਾਨ ਡਾਊਨ ਗਿਆ, ਪਰ ਹਵਾ 'ਚ ਨਮੀ ਤੇ ਗਰਮੈਸ਼ ਜਿਹੜੀ ਬਣੀ ਰਹਿੰਦੀ ਹੈ ਤੇ ਨਾਲ ਰੁਕ ਰੁਕ ਕੇ ਮੀਂਹ ਪੈਂਦੇ ਨੇ ਸਾਰੇ ਸਮੇਂ, ਉਹ ਚੀਜ਼ ਹੈ ਜਿਹੜਾ ਗੋਭ ਸਮੇਂ, ਕਿਉਂਕਿ ਗੋਭ ਸਮੇਂ ਸਭ ਤੋਂ ਸੈਂਸਿਟਿਵ ਸਟੇਜ ਹੁੰਦੀ ਹੈ ਫਸਲ ਦੀ ਤੇ ਉਸ ਸਟੇਜ ਦੇ ਉੱਤੇ ਜਿਹੜਾ ਰੋਗ, ਉੱਲੀ ਰੋਗ ਆ ਜਿਹੜਾ ਫੰਗਸ ਕੰਪਲੈਕਸ, ਜਿਹਦੇ ਵਿੱਚ ਬਰਾਊਨ ਲੀਫ ਸਪੌਟ ਵੀ ਆ ਸਕਦੀ, blast, sheath blight, sheath rot, bacterial panicle blight, ਸਾਰਾ ਫੰਗਸ ਕੰਪਲੈਕਸ ਆ ਜਿਹੜਾ ਅਟੈਕ ਕਰ ਦਿੰਦਾ। ਸੋ ਫਸਲ ਦਾ ਖਿਆਲ ਰੱਖੋ। ਬਹੁਤ ਬਹੁਤ ਧੰਨਵਾਦ ਜੀ।